ਨਮਸਕਾਰ ਜੀ, welcome Samana Today news. Samana ਵਿਖੇ ਅੱਜ ਰਿਸ਼ੂ ਕਰਹਾਲੀ ਵਾਲੇ ਦੇ ਨਿਵਾਸ ਸਥਾਨ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਸ਼ਿਰਕਤ ਕੀਤੀ ਗਈ ਅਤੇ ਕਾਂਗਰਸ ਪਾਰਟੀ ਵੱਲੋਂ ਇੱਕ ਸਮਾਗਮ ਰੱਖਿਆ ਗਿਆ, ਜਿਸ ਵਿੱਚ ਸਾਬਕਾ ਵਿਧਾਇਕ ਰਜਿੰਦਰ ਸਿੰਘ, ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ, ਕਾਂਗਰਸ ਪ੍ਰਧਾਨ ਮੰਗਤ ਮਵੀ ਅਤੇ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਤੋਂ ਆਏ ਕਾਂਗਰਸ ਪਾਰਟੀ ਦੇ ਵਰਕਰ ਵਰਕਰਾਂ ਨੇ ਭਾਗ ਲਿੱਤਾ। ਮਹਿਲਾ ਕਾਂਗਰਸ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਵੱਲੋਂ ਵੀ ਸ਼ਿਰਕਤ ਕੀਤੀ ਗਈ। ਇਸ ਮੌਕੇ ਰਾਜਾ ਵੜਿੰਗ ਨੇ ਕਿਹਾ, ਸਮਾਣਾ ਵਿੱਚ ਜਿਮਨੀ ਚੋਣਾਂ ਹੋਣ ਤੇ ਧੱਕਾ ਕੀਤਾ, ਦਲਿਤ ਤੌਰ ਤੇ ਜ਼ੁਲਮ ਢਾਏ ਗਏ। ਪਟਿਆਲਾ, ਅੰਮ੍ਰਿਤਸਰ ਅੰਮ੍ਰਿਤਸਰ ਸਾਰੇ ਪੰਜਾਬ ਵਿੱਚ ਧੱਕਾ ਕੀਤਾ ਜਾ ਰਿਹਾ ਹੈ। ਜੋ ਪੁਲਿਸ ਅਧਿਕਾਰੀ ਇਸ ਵਿੱਚ ਸ਼ਾਮਿਲ ਹੋਣ ਹੋਣਗੇ, ਕਾਂਗਰਸ ਸਰਕਾਰ ਆਉਣ ਤੇ ਨਹੀਂ ਬਖਸ਼ੇ ਜਾਣਗੇ। ਤੁਸੀਂ ਇਹਨਾਂ ਦੀ ਪਛਾਣ ਕਰਕੇ ਰੱਖੋ, ਭਾਵੇਂ ਉਹ ਕਿਤੇ ਵੀ ਬਦਲੀ ਕਰਵਾ ਕੇ ਚਲੇ ਜਾਣ। ਸਮਾਣਾ ਦੇ ਬੱਸ ਸਟੈਂਡ ਦੇ ਉਦਘਾਟਨ ਬਾਰੇ ਉਹਨਾਂ ਨੇ ਕਿਹਾ ਕਿ ਤੁਸੀਂ ਆਰਟੀਆਈ ਤੋਂ ਜਵਾਬ ਮੰਗੋ, ਪੈਸੇ ਕਿੱਥੇ ਗਏ। ਖਨੌਰੀ ਡੱਲੇਵਾਲ ਨੂੰ ਮਿਲਣ ਮੈਂ ਗਿਆ ਸੀ। ਕਿਸਾਨ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਨਾਜ਼ੁਕ ਹੈ, ਜੇਕਰ ਉਹਨਾਂ ਨੂੰ ਕੁਝ ਹੋ ਗਿਆ ਤਾਂ ਪੰਜਾਬ ਦੇਸ਼ ਵਿੱਚ ਨੁਕਸਾਨ ਹੋਵੇਗਾ। ਇਸ ਮੌਕੇ ਸਾਬਕਾ ਵਿਧਾਇਕ ਰਜਿੰਦਰ ਸਿੰਘ ਨੇ ਰਾਜਾ ਵੜਿੰਗ ਨੂੰ ਸਮਾਣਾ ਵਾਰਡ ਬਾਰਾਂ ਦੀਆਂ ਚੋਣਾਂ ਬਾਰੇ ਦੱਸਿਆ ਅਤੇ ਕਿਹਾ ਕਿ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਗਾਉਣ ਵਾਲੀ ਆਮ ਆਦਮੀ ਪਾਰਟੀ, ਦਲਿਤ ਮਹਿਲਾ ਤੇ ਅੱਤਿਆਚਾਰ ਕੀਤਾ ਗਿਆ। ਰਾਜਾ ਵੜਿੰਗ ਨੇ ਕਿਹਾ, ਲੋਕਾਂ ਲੋਕ ਸਭਾ ਸੈਸ਼ਨ ਚੱਲ ਰਿਹਾ ਹੈ, ਮੈਂ ਕਿਸਾਨਾਂ ਦੀ ਆਵਾਜ਼ ਉਠਾਵਾਂਗਾ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਹੁਣ ਵੇਲੇ ਇਸ ਤਰ੍ਹਾਂ ਦਾ ਤਸ਼ੱਦਦ ਕਰਨ ਦੀ ਲੋੜ ਨਹੀਂ ਸੀ। ਇਹ ਨਾ ਜੀ ਛੋਟੇ ਜਿਹੜੇ ਇਸ ਤਰ੍ਹਾਂ ਦੀ ਛੋਟੇ ਦਿਲ ਵਾਲੇ ਲੋਕ ਗੱਲ ਕਰਦੇ ਨੇ। ਇਹ ਮਤ ਜਾਣਿਓ ਕਿ ਸਾਡੀ ਸਰਕਾਰ ਸੀ, ਮਿਊਨਿਸਪਲ ਕਮੇਟੀਆਂ ਚੋਣਾਂ ਤੁਸੀਂ ਲੜੇ ਨਹੀਂ ਸੀ ਆਮ ਆਦਮੀ ਪਾਰਟੀ ਵਾਲੇ, ਯਾਦ ਹੋਣਾ ਤੁਹਾਨੂੰ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਇੱਥੋਂ ਦੇ ਮੰਤਰੀ ਸਾਹਿਬ ਨੂੰ, ਸਾਬਕਾ ਨੂੰ, ਤੇ ਸਰਕਾਰ ਤੁਹਾਡੀਆਂ ਬਣੀ ਬਾਨਵੇਂ ਸੀਟਾਂ ਦੇ ਨਾਲ। ਜਿਹੜੀ ਜਨਤਾ ਹੈ ਨਾ, ਇਹ ਜ਼ਰੂਰੀ ਨਹੀਂ ਹੈ ਕਿ ਕਾਉਂਸਲਰ ਕੋਈ ਬਣੇਗਾ ਜਾਂ ਪ੍ਰਧਾਨ ਬਣੇਗਾ ਜਾਂ ਐਮਐਲਏ ਬਣੇਗਾ ਉਹਦੇ ਨਾਲ ਹੈ। ਜਿਹੜੀ ਜਨਤਾ ਹੈ ਉਹ ਚੰਗੇ ਕੰਮ ਕਰਨ ਵਾਲੇ ਲੋਕਾਂ ਨਾਲ ਹੁੰਦੀ ਹੈ। ਸਾਤੋਂ ਵੀ ਕੁਝ ਗਲਤੀਆਂ ਹੋਈਆਂ, ਇਸ ਕਰਕੇ ਅੱਜ ਸੱਤਾ ਸਰਕਾਰ ਚੋਂ ਅਸੀਂ ਬਾਹਰ ਹਾਂ। ਲੇਕਿਨ ਅੱਜ ਵੀ ਇਹ ਲੋਕ ਮਹਿਸੂਸ ਕਰਦੇ ਨੇ ਕਿ ਕਾਂਗਰਸ ਪਾਰਟੀ ਇੱਕ ਚੰਗਾ ਵਿਕਲਪ ਸੀ, ਇਹਨਾਂ ਸਾਰਿਆਂ ਨਾਲੋਂ ਚੰਗੀ ਪਾਰਟੀ ਸੀ। ਇਸੇ ਕਰਕੇ ਜਨਰਲ ਇਲੈਕਸ਼ਨ ਜਿਹੜੇ ਪਾਰਲੀਮੈਂਟ ਦੇ ਹੋਏ, ਤੇਰਾਂ ਸੀਟਾਂ ਚੋਂ ਸੱਤ ਸੀਟਾਂ ਕਾਂਗਰਸ ਪਾਰਟੀ ਨੇ ਜਿੱਤੀਆਂ। ਤੇ ਸਾਰੇ ਜਿਹੜੇ ਆਗੂ ਸਾਹਿਬਾਨ ਨੇ, ਕਾਂਗਰਸ ਪਾਰਟੀ ਦੇ ਵਰਿਸ਼ਠ ਲੀਡਰ ਸਾਹਿਬ ਨਾਲ ਸਾਹਿਬਾਨ ਨੇ, ਅਸ਼ਵਨੀ ਜੀ ਸਾਡੇ ਪ੍ਰਧਾਨ ਜੀ ਤੇ ਜਸ਼ਪਾਲ ਜੀ ਤੇ ਸਾਰੇ ਹੀ ਹੋਰ ਸਾਥੀਗਣ ਤੇ ਸਾਹਮਣੇ ਬੈਠੇ ਮੇਰੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਸਾਥੀਓ, ਸਰਦਾਰ ਰਜਿੰਦਰ ਸਿੰਘ ਜੀ ਨੇ ਖੂਬ ਸਾਨੂੰ ਵਿਸਤਾਰਪੂਰਵਕ ਦੱਸਿਆ ਕਿ ਜੋ ਘਟਨਾਕ੍ਰਮ ਇੱਥੇ ਹੋਇਆ ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਰਜਿੰਦਰ ਸਿੰਘ ਜੀ, ਇਹ ਇੱਕ ਹਲਕੇ ਦੀ ਗੱਲ ਨਹੀਂ ਹੈ, ਇਹ ਪਟਿਆਲੇ ਦੇ ਵਿੱਚ ਜੋ ਨੰਗਾ ਨਾਚ ਹੋਇਆ ਗੁੰਡਾਗਰਦੀ ਦਾ, ਸਮਾਣੇ 'ਚ ਵੀ ਉਹੀ ਹੋਇਆ, ਧਰਮਕੋਟ ਵੀ ਉਹੀ ਹੋਇਆ, ਜੀਰੇ ਵੀ ਉਹੀ ਹੋਇਆ, ਮਖੂ ਵੀ ਉਹੀ ਹੋਇਆ। ਹਰ ਥਾਂ ਤੇ ਇਹਨਾਂ ਨੇ ਇਸ ਤਰ੍ਹਾਂ ਦੀ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਇਹਨਾਂ ਲੋਕਾਂ ਨੇ ਕਈ ਜਗ੍ਹਾਵਾਂ ਤੇ, ਇੱਥੇ ਤਾਂ ਇੱਕ ਸੀ ਜੀ, ਇਹ ਪੁਲਿਸ ਦਾ ਦਬਾਅ ਪਾ ਕੇ
ਨਾਜ਼ੁਕ ਨੇ ਔਰ ਅ, ਕਿਸੇ ਸਮੇਂ ਵੀ ਕਿਸੇ ਪ੍ਰਕਾਰ ਦਾ ਕੋਈ ਅ, ਹਾਦਸਾ ਹੋ ਸਕਦਾ ਹੈ। ਸੋ ਅਸੀਂ ਇਹ ਗੱਲ ਕਹੀ ਹੈ, ਸਾਰੇ ਜਾਣੇ ਮਿਲ ਕੇ ਆਏ ਹਾਂ ਕਿ ਕੇਂਦਰ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਇਨੀਸ਼ੀਏਟਿਵ ਲੈ ਕੇ ਡੱਲੇਵਾਲ ਸਾਹਿਬ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਬੜੀ ਵੱਡੀ ਗੱਲ ਹੈ, ਅਗਰ ਉਹਨਾਂ ਨੂੰ ਕੁਝ ਹੋ ਜਾਂਦਾ ਹੈ ਤਾਂ ਫਿਰ ਮੈਨੂੰ ਲੱਗਦਾ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਭਾਰੀ ਨੁਕਸਾਨ ਹੋ ਜਾਏਗਾ, ਦੇਸ਼ ਦਾ ਔਰ ਪੰਜਾਬ ਦਾ। ਕਿਸਾਨ ਅੱਜ ਉਡੀਕ ਰਿਹਾ ਕਿ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਉਪਲਾ- ਉਪਰਾਲਾ ਕਰਕੇ ਡੱਲੇਵਾਲ ਸਾਹਿਬ ਜੀ ਨੂੰ ਬਚਾਉਣ ਦੇ ਬਾਰੇ ਕੁਝ ਨਾ ਕੁਝ ਕਦਮ ਚੁੱਕੇ ਜਾਣਗੇ। ਔਰ ਡੱਲੇਵਾਲ ਸਾਹਿਬ ਨੇ ਕਿਹਾ, ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਛੱਡੋ ਤੁਸੀਂ ਮਨ ਮਰਨ ਵਰਤ ਨੂੰ। ਉਹਨਾਂ ਨੇ ਕਿਹਾ ਕਿ ਮੇਰੀ ਜਾਨ ਹੁਣ ਲੋਕਾਂ ਦੇ ਲਈ ਹੈ, ਮੈਂ ਫੈਸਲਾ ਕਰ ਚੁੱਕਿਆ, ਮੌਤ ਇੱਕ ਵਾਰੀ ਆਉਣੀ ਹੈ, ਇਹ ਸਮਾਂ ਸਮਾਂ ਨਿਸ਼ਚਿਤ ਹੈ ਔਰ ਮੈਂ ਇਹ ਚਾਹੁੰਦਾ ਕਿ ਮੇਰੀ ਅਗਰ ਜਾਨ ਚਲੀ ਜਾਵੇ, ਲੇਕਿਨ ਹਜ਼ਾਰਾਂ ਜਿਹੜੇ ਕਿਸਾਨ ਸੁਸਾਈਡ ਕਰਦੇ ਨੇ, ਉਹ ਆਉਣ ਵਾਲੇ ਸਮੇਂ 'ਚ ਮੇਰੀ ਜਾਨ ਅਗਰ ਜ਼ਾਇਆ ਹੋ ਜੂਗੀ, ਲੇਕਿਨ ਉਹ ਬਚ ਜਾਣਗੇ।
नहीं, आपने
ਉਹ ਇਸ ਪ੍ਰਕਾਰ ਦੇ ਵਿਚਾਰ ਡੱਲੇਵਾਲ ਸਾਹਿਬ ਰੱਖਦੇ ਨੇ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਇਹ ਵੜਿੰਗ ਸਾਹਿਬ,
ਸੈਸ਼ਨ ਚੱਲ ਰਿਹਾ ਸੈਸ਼ਨ ਚੱਲ ਰਿਹਾ ਜੀ, ਉੱਥੇ ਵੀ ਆਵਾਜ਼ ਚੁੱਕੀ ਗਈ ਹੈ ਮੈਂ ਇਸ ਮੈਟਰ।
ਹਾਂਜੀ ਹਾਂਜੀ, ਸੈਸ਼ਨ ਚੱਲ ਰਿਹਾ ਜੀ, ਪਹਿਲਾਂ ਵੀ ਆਵਾਜ਼ ਚੱਕੀ ਸੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਸ਼ਿਸ਼ ਕਰਕੇ ਇਹਨੂੰ ਬੁਲੰਦ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਸ ਤਰ੍ਹਾਂ ਵਿਰੋਧੀ ਪਾਰਟੀ ਆ ਰਹੀ ਸੀ, ਸੱਤਾਧਾਰੀ ਪਾਰਟੀ ਦਾ ਕੋਈ ਵੀ ਲੀਡਰ ਉੱਥੇ।
ਇਹ ਵੜਿੰਗ ਸਾਹਿਬ, ਜਿਵੇਂ ਵੜਿੰਗ, ਇੱਕ ਮਿੰਟ, ਪ੍ਰਭੂ ਜੀ, ਇੱਕ ਮਿੰਟ। ਅਹ ਵੜਿੰਗ ਸਾਹਿਬ, ਜਿਵੇਂ ਹਿਮਾਚਲ, ਸੌਰੀ, ਮਹਾਰਾਸ਼ਟਰ ਤੇ ਹਰਿਆਣਾ ਕਾਂਗਰਸ ਦੀ ਜਿਹੜੀ ਲੋਕਲ ਲੀਡਰਸ਼ਿਪ ਸੀ, ਆਪਸੀ ਲੱਤਾਂ ਖਿੱਚਣ ਕਾਰਨ ਹਾਰੀ ਹੈ। ਪੰਜਾਬ 'ਚ ਵੀ ਉਹੀ ਕੁਝ ਹੋ ਰਿਹਾ ਹੈ ਤੇ ਅੱਗੇ ਲੋਕ ਸਭਾ ਕੀ ਦਿਓਗੇ ਪ੍ਰਸ਼ਾਸਨ?
ਤੁਹਾਨੂੰ ਲੱਗ ਰਿਹਾ ਜੀ ਇਹ ਕੁਝ ਹੋ ਰਿਹਾ? ਤੁਹਾਡੇ ਆਪਦੇ ਮਨ ਦੇ ਭਾਵ ਹੈ, ਤੁਹਾਨੂੰ ਕਿਤੇ ਲੱਗ ਰਿਹਾ ਵੀ ਕੋਈ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਕਿਸੇ ਪ੍ਰਕਾਰ ਦੇ ਮਤਭੇਦ ਨੇ?
ਬਿਲ ਬਿਲਕੁਲ ਹੋ ਰਿਹਾ, ਬਿਲ ਬਿਲਕੁਲ ਲੱਗਦਾ, ਤਾਂ ਹੀ ਅਸੀਂ ਕਹਿ ਰਹੇ ਹਾਂ।
ਦੱਸੋ, ਦੱਸੋ ਕਿੱਦਾਂ ਲੱਗ ਰਿਹਾ?
ਜਿਵੇਂ ਕਿ ਉੱਥੇ ਤੁਹਾਡੇ ਗਿੱਦੜਬਾਹਾ ਦੇ ਵਿੱਚ ਵੀ ਸਾਰੇ ਜਿਹੜੇ ਨੇ ਲੋਕਲ ਲੀਡਰ ਨਹੀਂ ਗਏ ਚੋਣ ਪ੍ਰਚਾਰ।
ਕਿਹੜੇ ਲੋਕ ਨਹੀਂ ਲੀਡਰ ਨੇ? ਤੁਹਾਨੂੰ ਕੀ ਪਤਾ ਨਹੀਂ ਕਿ ਉੱਥੇ ਸਰਦਾਰ ਚਰਨਜੀਤ ਸਿੰਘ ਚੰਨੀ ਗਏ, ਉੱਥੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਗਏ, ਉੱਥੇ ਸੁਖਪਾਲ ਸਿੰਘ ਖਹਿਰਾ ਗਏ। ਸੋ ਮੇਰੇ ਕਹਿਣ ਦਾ ਮਤਲਬ, ਸਰਦਾਰ ਸਾਹਿਬ, ਮੈਂ ਤੁਹਾਡਾ ਬਹੁਤ ਮਾਣ ਸਨਮਾਨ ਕਰਦਾ, ਬੇਫਜ਼ੂਲ ਕੁਐਸਚਨ ਦਾ ਕੋਈ ਅਰਥ ਨਹੀਂ ਹੁੰਦਾ। ਹੁਣ ਤੁਸੀਂ ਕਿਹਾ ਕੋਈ ਨਹੀਂ ਗਿਆ, ਮੈਂ ਤਾਂ ਤੁਹਾਨੂੰ ਚਾਰ ਬੰਦੇ ਗਿਣਾ ਤੇ ਗਏ। ਸੋ ਐਵੇਂ ਐਵੇਂ ਨਹੀਂ ਜੀ, ਛੱਡੋ, ਕੋਈ ਹੋਰ ਕੋਈ ਗੱਲ ਹੈ?
ਕੀ ਕੀ ਮੁੱਖ ਮੰਤਰੀ ਕੀ ਮੁੱਖ ਮੰਤਰੀ ਦੇ ਦੇਵੇਗੀ ਅੱਗੋਂ
ਹਾਂਜੀ,
ਵੜਿੰਗ ਸਾਹਿਬ, ਇਹ ਜਿਹੜੇ ਮ- ਜਿਮਨੀ ਚੋਣਾਂ ਹੋ ਰਹੀ ਹੈ ਜਾਂ ਨਗਰ ਨਿਗਮ ਦੀ ਚੋਣਾਂ ਹੋਈ ਹੈ, ਜਿਸ ਤਰ੍ਹਾਂ ਕਿ ਤੁਸੀਂ ਦੇਖੇ ਹੈ ਪੋਲਿੰਗ ਵਾਲੇ ਦਿਨ ਕੀ ਹਾਲਾਤ ਹੋਣਗੇ ਨਾਮ।
ਕਾਂਗਰਸ ਪਾਰਟੀ?
ਦੇਖੋ, ਮੈਂ ਅੱਜ ਅੱਜ ਜਿਹੜਾ ਮੇਰੇ ਇੱਥੇ ਆਉਣ ਦਾ ਮਕਸਦ ਹੈ ਸਮਾਣੇ, ਉਹ ਇਹ ਹੈ ਕਿ ਜਿਸ ਪ੍ਰਕਾਰ ਦਾ ਧੱਕਾ ਤੇ ਜ਼ਿਆਦਤੀ ਇੱਥੇ ਸਰਕਾਰ ਨੇ ਕੀਤੀ ਹੈ, ਉਹ ਕਦੇ ਨਹੀਂ ਅੱਜ ਤੱਕ ਇਤਿਹਾਸ ਦੇ ਵਿੱਚ ਹੋਇਆ। ਇਸ ਤਰ੍ਹਾਂ ਗੁੰਡਾਗਰਦੀ, ਇਹਨੇ ਸਾਰੇ ਜਿਹੜੇ ਇਸ ਤੋਂ ਪਹਿਲਾਂ ਦੇ ਰਿਕਾਰਡ ਸੀਗੇ, ਉਹ ਸਾਰੇ ਤੋੜ ਦਿੱਤੇ ਗਏ। ਕਿਸ ਪ੍ਰਕਾਰ ਫਾਈਲਾਂ ਖੋਹੀਆਂ ਗਈਆਂ, ਬੇਇੱਜ਼ਤੀਆਂ ਔਰਤਾਂ ਦੀਆਂ ਕੀਤੀਆਂ ਗਈਆਂ, ਧੱਕੇਸ਼ਾਹੀ ਕੀਤੀ ਗਈ। ਸੋ ਮੈਂ ਸਮਝਦਾ ਕਿ ਸ਼ਰਮ ਆਉਣੀ ਚਾਹੀਦੀ ਇੱਥੋਂ ਦੇ ਐਮਐਲਏ ਨੂੰ ਔਰ ਇੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਅਹਿਲਕਾਰ ਨੇ, ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਇਹ ਤੁਹਾਡੀ ਹਦਾਇਤ ਤੇ ਸਭ ਕੁਝ ਹੋ ਰਿਹਾ ਹੈ। ਨਹੀਂ ਕੀ ਮਜਾਲ ਸੀ, ਕਿਸੇ ਦੀ ਜ਼ਰੂਰਤ ਥੋੜੀ ਹੈ ਕਿ ਕਿਸੇ ਵਿਅਕਤੀ ਨੂੰ ਹੱਥ ਲਾ ਦਿੱਤਾ ਜਾਵੇ। ਇਸ ਤਰ੍ਹਾਂ ਅਗਰ ਤੁਸੀਂ ਲੋਕਤੰਤਰ ਦਾ ਘਾਣ ਕਰੋਗੇ, ਖਮਿਆਜਾ ਤੁਹਾਨੂੰ ਭੁਗਤਣਾ ਪਏਗਾ। ਕੀ ਡਰ ਹੈ? ਇੱਕ ਜਗ੍ਹਾ ਤੇ ਚੋਣ ਹੋ ਰਹੀ ਹੈ, ਕਿਉਂ ਡਰੇ ਵੇ ਹੋ ਤੁਸੀਂ? ਚੁਣਾਵ ਲੜਾਉਂਦੇ ਔਰ ਸ਼ਾਂਤੀਮਈ ਤਰੀਕੇ ਦੇ ਨਾਲ ਚੁਣਾਵ ਹੁੰਦਾ, ਤੁਸੀਂ ਜਿੱਤ ਕੇ ਜਾਂਦੇ ਜਾਂ ਹਾਰ ਕੇ ਜਾਂਦੇ, ਸੋ ਕੀ ਫਰਕ ਪੈ ਜਾਂਦਾ? ਤੁਸੀਂ ਲੋਕਾਂ ਨੇ ਫਤਵਾ ਤਾਂ ਦੇਤਾ ਹੈ ਆਲਰੇਡੀ। ਤੁਸੀਂ ਤਿੰਨ ਸੀਟਾਂ ਪਾਰਲੀਮੈਂਟ ਦੀਆਂ ਜਿੱਤੇ ਹੋ, ਤੇਰਾਂ ਵਿੱਚੋਂ ਤਿੰਨ, ਦਸ ਸੀਟਾਂ ਤੁਹਾਨੂੰ ਲੋਕਾਂ ਨੇ ਹਰਾਤੀਆਂ। ਤੁਹਾਨੂੰ ਬਰਨਾਲਾ ਦੀ ਬਾਈ ਇਲੈਕਸ਼ਨ ਹਰਾ ਦਿੱਤੀ ਗਈ ਹੈ ਲੋਕਾਂ ਨੇ, ਜਿੱਥੇ ਤੁਹਾਡਾ ਗੜ੍ਹ ਸੀਗਾ। ਫਤਵਾ ਲੋਕਾਂ ਨੇ ਦੇ ਦਿੱਤਾ, ਲੇਕਿਨ ਇਸ ਤਰ੍ਹਾਂ ਦੀਆਂ ਬਦਸਲੂਕੀਆਂ ਕਰਨ ਦੇ ਨਾਲ ਔਰ ਇਸ ਤਰ੍ਹਾਂ ਦੀਆਂ ਹਰਕਤਾਂ ਦੇ ਨਾਲ ਤੁਸੀਂ ਮਜ਼ਬੂਤ ਨਹੀਂ ਹੋਵੋਗੇ, ਤੁਸੀਂ ਹੋਰ ਕਮਜ਼ੋਰ ਹੋਵੋਗੇ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹ ਗੱਲ ਜਿਹੜੀ ਆਮ ਜਨਤਾ ਹੈ, ਆਮ ਨਾਗਰਿਕ ਲੋਕ ਹੈ, ਉਹਨਾਂ ਨੂੰ ਇਹ ਪਸੰਦ ਨਹੀਂ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਚੁਣਾਵ ਲੜ ਕੇ ਕੌਂਸਲਰ ਬਣਨ, ਚੁਣਾਵ ਲੜ ਕੇ ਸਰਪੰਚ ਬਣਨ, ਚੁਣਾਵ ਲੜ ਕੇ ਐਮਐਲਏ ਬਣਨ, ਤਾਂ ਜੋ ਸਾਡੇ ਕੰਮਾਂ ਕਾਰਾਂ ਦੀ ਦੇਖਭਾਲ ਕਰਨ ਤੇ ਸਾਡਾ ਖਿਆਲ ਰੱਖਣ।
ਇੱਕੀ ਨੂੰ ਇੱਕੀ ਨੂੰ ਪੋਲਿੰਗ ਹੈ।
ਸਭ ਤੋਂ ਵੱਡਾ ਸਭ ਤੋਂ ਵੱਡਾ ਪ੍ਰਧਾਨ ਜੀ, ਜਿਹੜੀ ਜਲਾਲਤ ਵਾਲੀ ਗੱਲ ਹੈ, ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਇਹਨਾਂ ਨੇ ਪਿੱਛੇ ਲਾ ਰੱਖੀ ਹੈ। ਜਿਹੜੀ ਸਾਡੀ ਲੇਡੀ ਹੈ, ਉਹ ਦਲਿਤ ਹੈ। ਜਿਸ ਤਰੀਕੇ ਦੇ ਨਾਲ ਪੁਲਿਸ ਦੇ ਨਾਲ ਬਦਮਾਸ਼ਾਂ ਨੂੰ ਬੁਲਾ ਕੇ ਉਹਦੀ ਜਲਾਲਤ ਕੀਤੀ ਹੈ, ਧੱਕੇ ਮਾਰੇ ਹੈ, ਆਹ ਤੁਸੀਂ ਦੇਖ ਲਿਓ, ਭੀਮ ਰਾਓ ਜੀ ਤੋਂ ਆਹ ਸੋਚ ਲਿੱਤੀ ਹੈ ਇਹਨਾਂ ਨੇ।
ਉਹ ਭੀਮ ਸਾਹਿਬ ਅੰਬੇਦਕਰ ਦੀ ਕੋਈ ਸੋਚ ਥੋੜੀ ਹੈ, ਤਾਂ ਫੋਟੋ ਲਾਈ ਹੈ, ਕੰਮ ਤਾਂ ਕਾਫਰਾਂ ਵਾਲੇ ਹੈ।
ਸ਼ੇਤ ਆ ਫੋਟੋ ਲਾਈ ਹੈ। ਜੇ ਪੁਲਿਸ ਵਾਲੇ, ਸਾਡੇ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਸਿਰਫ ਇੱਕ ਪੋਸਟਿੰਗ ਪਿੱਛੇ।
ਔਰ ਹਾਂ,
ਹਾਂਜੀ ਹਾਂਜੀ ਵੜਿੰਗ ਸਾਹਿਬ ਆਪ ਉਦ- ਉਦਘਾਟਨ ਕਰਕੇ ਗਏ ਸੀ, ਪੈਸੇ ਦੇ ਕੇ ਗਏ ਸੀ,
ਸੁਣੋ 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 ਸੁਣੋ, ਤੁਹਾਨੂੰ ਆਰਟੀਆਈ ਪਾਉਣੀ ਚਾਹੀਦੀ ਹੈ, ਤੁਹਾਨੂੰ ਆਰਟੀਆਈ ਪਾਉਣੀ ਚਾਹੀਦੀ ਹੈ ਵੀ ਉਹ ਉਦਘਾਟਨ ਤੋਂ ਬਾਅਦ ਉਹ ਕਿਉਂ ਨਹੀਂ ਸਿਰੇ ਚੜੇ।
ਹਾਂ, ਸਾਡੇ ਟੈਂਡਰ ਹੋ ਗਏ ਸੀ।
ਤਿੰਨ ਮਹੀਨੇ ਦਾ ਮੈਨੂੰ ਸਮਾਂ ਮਿਲਿਆ, ਅਸੀਂ ਉਹਦਾ ਉਦਘਾਟਨ ਕਰਕੇ ਗਏ, ਉਹਦਾ ਟੈਂਡਰ ਲਾ ਕੇ ਗਏ, ਉਹਦੇ ਪੈਸੇ ਦੇ ਕੇ ਗਏ। ਉਹ ਤੁਸੀਂ ਜ਼ਰਾ ਚੈੱਕ ਕਰ ਲਓ, ਫਿਰ ਅਸੀਂ ਜਵਾਬਦੇਹ ਹੈਗੇ ਹਾਂ। ਤੇ ਜੇ ਅਸੀਂ ਸਾਡੇ ਵੇਲੇ ਜਦੋਂ ਟੈਂਡਰ ਲਾਇਆ, ਟੈਂਡਰ ਲਾਉਣ ਤੋਂ ਬਾਅਦ ਕੰਮ ਸ਼ੁਰੂ ਹੋ ਜਾਂਦਾ, ਉਸ ਤੋਂ ਬਾਅਦ ਸਰਕਾਰ ਉਹਨਾਂ ਦੀ ਆ ਗਈ, ਅੱਜ ਤੱਕ ਉਹ ਵਿੱਚੇ ਵਿਚਾਲੇ ਕੰਮ ਪਿਆ ਬੰਦ।
ਪ੍ਰਧਾਨ ਜੀ, ਦੁਬਾਰਾ ਨੀਂਹ ਪੱਥਰ ਰੱਖਤਾ ਉਹਨਾਂ ਨੇ।
ਸੋ ਸੋ ਮੇਰੇ ਕਹਿਣ ਦਾ ਮਤਲਬ ਉਹ ਸਾਰੇ ਦਾ ਸਾਰਾ ਪੈਸਾ ਕਾਂਗਰਸ ਪਾਰਟੀ ਦੇ ਸਮੇਂ ਦਾ ਆਇਆ ਹੋਇਆ ਹੈ। ਰਜਿੰਦਰ ਸਿੰਘ ਜੀ ਨੇ ਉਹਦੀ ਮੰਗ ਕੀਤੀ ਸੀ, ਇਸ ਕਰਕੇ ਉਹ ਕੀਤਾ ਸੀਗਾ। ਉਹ ਜਾਣਬੁੱਝ ਕੇ ਇਸ ਕਰਕੇ ਰੋਕ ਦਿੱਤਾ ਗਿਆ ਕਿ ਕੱਲ ਨੂੰ ਇਹਦਾ ਸਿਹਰਾ ਕਾਂਗਰਸ ਪਾਰਟੀ ਨਾਲ ਲੈ ਜੇ। ਸੋ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਅਸੀਂ ਤਾਂ ਕਹਿੰਦੇ ਤੁਹਾਡੇ ਕੋਲ ਤਿੰਨ ਸਾਲ ਹੈ, ਸਮਾਣੇ ਦੇ ਵਿੱਚ ਕੋਈ ਵੱਡੀ ਇੰਡਸਟਰੀ ਲਾ ਦਿਓ ਤਾਂ ਜੋ ਅਗਲੀ ਵਾਰੀ ਲੋਕ ਤੁਹਾਨੂੰ ਵੋਟਾਂ ਪਾਉਣ। ਤਿੰਨ ਸਾਲਾਂ 'ਚ ਤੁਸੀਂ ਕੱਖ ਨਹੀਂ ਕੀਤਾ।
ਅਸੀਂ ਕਹਿੰਦੇ ਇੱਕ ਅਠਾਰਾਂ ਫੁੱਟੀ ਸੜਕ ਬਣਾ ਦੇਣ।